ਹੈਲੋ ਸਾਥੀਓ, ਸਤਿ ਸ਼੍ਰੀ ਅਕਾਲ। ਅੰਬ ਦੀ ਤਰ੍ਹਾਂ ਸਾਥੀਓ ਜਾਮਣ ਵੀ ਗਰਮੀ ਰੁੱਤ ਦਾ ਫਲ ਆ। ਜਿੱਥੇ ਆਪਾਂ ਹੋਰ ਸਜਾਵਟ ਵਾਲੇ ਪੌਦੇ ਘਰ ਦੇ ਵਿੱਚ ਲਾਉਂਦੇ ਹਾਂ, ਜੇਕਰ ਆਪਾਂ ਜਾਮਣ ਦਾ ਪੌਦਾ ਵੀ ਘਰ ਦੇ ਵਿੱਚ ਲਾਈਏ ਤਾਂ ਇਸ ਦੇ ਆਪਾਂ ਨੂੰ ਬਹੁਤ ਲਾਭ ਆ। ਉਂਝ ਆਯੁਰਵੈਦ ਦੇ ਵਿੱਚ ਵੀ ਅਤੇ ਹੋਮਿਓਪੈਥੀ ਦੇ ਵੀ ਜੋ ਦਵਾਈ ਆ ਉਹਦੇ ਵਿੱਚ ਵੀ ਜਾਮਣ ਜੋ ਇਹ ਵਰਤੀ ਜਾਂਦੀ। ਸਾਥੀਓ, ਜਾਮਣ ਦੀ ਤਸੀਰ ਆ ਜਿਹੜੀ ਇਹ ਠੰਡੀ ਹੁੰਦੀ ਆ। ਜਾਮਣ ਦੇ ਫਲ ਤਾਂ ਕੰਮ ਆਉਂਦਾ ਹੀ ਆਉਂਦਾ ਖਾਣ ਦੇ, ਇਸ ਤੋਂ ਇਲਾਵਾ ਇਸ ਦੀਆਂ ਜੋ ਗਿਟਕਾਂ ਹੁੰਦੀਆਂ ਜਾਂ ਜਾਮਣ ਦੇ ਪੱਤੇ ਹੁੰਦੇ ਆ, ਉਹ ਵੀ ਲਾਭਕਾਰੀ ਹੁੰਦੇ ਆ। ਅਤੇ ਆਪਾਂ ਇਹਦੇ ਲਾਭਾਂ ਦੀ ਜਾਮਣ ਦਿਆਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਜੋ ਡਾਇਬਟੀਜ਼ ਦੇ ਮਰੀਜ਼ ਆ ਉਹਨਾਂ ਲਈ ਜਾਮਣ ਬਹੁਤ ਗੁਣਕਾਰੀ। ਦੋ ਨੰਬਰ 'ਤੇ ਸਾਥੀਓ ਆਪਾਂ ਗੱਲ ਕਰਾਂਗੇ, ਜੇ ਕਿਸੇ ਦਾ weight ਜ਼ਿਆਦਾ ਵੱਧ ਗਿਆ ਤਾਂ weight ਘਟਾਉਣ ਦੇ ਵਿੱਚ ਵੀ ਜਾਮਣ ਸਹਾਇਕ ਹੁੰਦੀ ਆ। ਇਸ ਤੋਂ ਇਲਾਵਾ ਸਾਥੀਓ ਸਕਿਨ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਜ਼ਿਆਦਾ ਅਤੇ ਸਕਿਨ ਦੀ ਸਮੱਸਿਆ ਦੇ ਵਿੱਚ ਵੀ ਜਾਮਣ ਸਾਥੀਓ ਲਾਭਦਾਇਕ ਆ। ਅਤੇ ਅੱਗੇ ਸਾਥੀਓ ਜੇ ਜਾਮਣ ਨੂੰ ਆਪਾਂ ਨੂਣ ਲਗਾ ਕੇ ਖਵਾਈਏ ਖਾਈਏ ਤਾਂ ਇਹ ਜੋ ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਲਈ ਵੀ ਇਹ ਜਾਮਣ ਲਾਭਦਾਇਕ ਆ। ਅਤੇ ਬਾਕੀ ਸਾਥੀਓ ਜਾਮਣ ਦੇ ਵਿੱਚ ਵਿਟਾਮਿਨ ਏ ਅਤੇ ਵਿਟਾਮਿਨ ਸੀ ਜ਼ਿਆਦਾ ਪਾਇਆ ਜਾਂਦਾ। ਇਸ ਤੋਂ ਇਲਾਵਾ ਇਸ ਵਿੱਚ ਫਾਸਫੋਰਸ ਵੀ ਤੱਤ ਹੁੰਦਾ ਜੋ ਕਿ ਆਪਣੇ ਦੰਦਾਂ ਲਈ ਵੀ ਲਾਭਦਾਇਕ ਆ। ਇਸ ਤਰ੍ਹਾਂ ਸਾਥੀਓ ਜਾਮਣ ਨੂੰ ਆਪਾਂ ਖਾਈਏ ਜ਼ਰੂਰਤ ਅਨੁਸਾਰ ਹੀ। ਜੇਕਰ ਕੋਈ ਵੀ ਫਲ ਭਾਵੇਂ ਉਹ ਗੁਣਕਾਰੀ ਆ, ਜੇ ਆਪਾਂ ਜ਼ਿਆਦਾ ਖਾਂਦੇ ਹਾਂ ਜ਼ਰੂਰਤ ਤੋਂ ਤਾਂ ਉਹ ਆਪਣੇ ਲਈ ਸਾਥੀਓ ਹਾਰਮਫੁੱਲ ਵੀ ਹੋ ਜਾਂਦਾ। ਬਾਕੀ ਸਾਥੀਓ ਜਾਮਣ ਖਾਣ ਤੋਂ ਬਾਅਦ ਤੁਰੰਤ ਆਪਾਂ ਪਾਣੀ ਨਾ ਪੀਓ, ਕਿਉਂਕਿ ਜੇਕਰ ਆਪਾਂ ਜਾਮਣ ਖਾਣ ਤੋਂ ਬਾਅਦ ਤੁਰੰਤ ਪਾਣੀ ਪੀਂਦੇ ਹਾਂ ਤਾਂ ਉਸ ਦੇ ਨਾਲ ਵੀ ਸਾਥੀਓ ਆਪਾਂ ਨੂੰ ਪੇਟ ਦੀ ਕੋਈ ਸਮੱਸਿਆ ਹੋ ਸਕਦੀ ਆ। ਅਤੇ ਬਾਕੀ ਜੋ ਸਰਜਰੀ ਦੇ ਪੇਸ਼ੈਂਟ ਆ ਉਹ ਡਾਕਟਰ ਦੀ ਸਲਾਹ ਤੋਂ ਬਿਨਾਂ ਇਸ ਤਰ੍ਹਾਂ ਜੋ ਜਾਮਣ ਦਾ ਫਲ ਆ ਉਹ ਨਾ ਖਾਣ। ਬਾਕੀ ਸਾਥੀਓ ਇਹ ਜਾਮਣ ਦਾ ਰੁੱਖ ਆ ਜਿਹੜਾ, ਇਹ ਪੁਰਾਣੇ ਰੁੱਖ ਨੇ ਆਪਣੇ ਇਹ ਘਰ ਦੇ ਵਿੱਚ, ਮਤਲਬ ਆਪਣੇ ਵਾਤਾਵਰਨ ਦੇ ਵਿੱਚ ਹਵਾ ਦਾ ਵੀ, ਆਕਸੀਜਨ ਦਾ ਵੀ ਇੱਕ ਸਰੋਤ ਆ। ਅਤੇ ਸਾਥੀਓ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਧੰਨਵਾਦ।